ਲੋਕ ਸਾਡੇ ਸਤਿਕਾਰਯੋਗ ਸੀਐਮ ਸਾਹਿਬ, ਸਤਿਕਾਰਯੋਗ ਸਾਡੇ ਮੰਤਰੀ ਸਾਹਿਬ ਜੋ ਬੈਂਸ ਜੀ ਨੇ ਸਿੱਖਿਆ ਦਾ ਵਿਭਾਗ ਦੇਖਦੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ Fatehgarh churian ਦੇ ਸੀਨੀਅਰ ਸੈਕੰਡਰੀ ਪ੍ਰਾਇਮਰੀ ਸਕੂਲਾਂ ਨੂੰ ਬੜਾ ਵੱਡਾ ਮਾਣ ਬਖਸ਼ਿਆ। ਤਕਰੀਬਨ 4 ਕਰੋੜ ਤੋਂ ਪਲੱਸ ਜੋ ਸਾਨੂੰ ਗ੍ਰਾਂਟ ਦੇ ਦਿੱਤੀ ਗਈ ਹੈ। ਅੱਜ Fatehgarh churian ਦੇ ਦੋ senior secondary school, boys school ਅਤੇ ਗਰਲ ਸਕੂਲ ਦੇ ਵਿੱਚ, ਨਾਲ ਨਾਲ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ 58 ਲੱਖ ਦੀ ਲਾਗਤ ਦੇ ਨਾਲ ਜੋ ਕੰਮ ਕੰਪਲੀਟ ਹੋ ਚੁੱਕਾ ਹੈ। ਔਰ ਜਿਹੜੇ ਵੀ ਕੰਮ ਹੋਰ ਪੈਂਡਿੰਗ ਨੇ, ਮੈਂ ਸਾਰੇ ਅਧਿਆਪਕ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬਾਨਾਂ ਨੂੰ ਬੇਨਤੀ ਕਰਕੇ ਗਿਆ ਕਿ ਆਪਣੇ ਸਕੂਲ ਦੀ ਡਿਮਾਂਡ ਨੂੰ ਭੇਜੋ ਤਾਂ ਜੋ ਆਪਾਂ ਰਹਿੰਦੇ ਕੰਮਾਂ ਨੂੰ ਕੰਪਲੀਟ ਕਰ ਸਕੀਏ। ਔਰ ਸਾਡੀਆਂ ਧੀਆਂ ਨੇ ਬੜਾ ਹੀ ਸੋਹਣਾ ਸੁਚੱਜੇ ਢੰਗ ਦੇ ਨਾਲ ਜਿਹੜਾ ਅੱਜ ਪ੍ਰੋਗਰਾਮ, ਸੱਭਿਆਚਾਰਕ ਪ੍ਰੋਗਰਾਮ ਕੀਤਾ, ਉਹਨਾਂ ਧੀਆਂ ਨੂੰ ਮੈਂ ਆਪਣੇ ਵੱਲੋਂ ਸ਼ਾਬਾਸ਼ ਦੇਣਾ ਚਾਹੁੰਦਾ। ਕੰਨਿਆ ਸਕੂਲ ਦੇ ਮੈਡਮ ਪ੍ਰਿੰਸੀਪਲ ਜੋ ਇਹਨਾਂ ਦੀ ਮਿਹਨਤ, ਮੈਂ ਇਹਨਾਂ ਦੀ ਮਿਹਨਤ ਦੀ ਦਾਦ ਦੇਣਾ ਚਾਹੁੰਦਾ, ਕਿਉਂਕਿ ਇਹਨਾਂ ਦੇ ਸਿਸਟਮ ਨੂੰ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ। ਇਹਦੇ ਤੋਂ ਪਹਿਲਾਂ ਮੈਂ ਬੁਆਏ ਸਕੂਲ ਦੇ ਜਿਹੜੇ ਸਾਡੇ ਪ੍ਰਿੰਸੀਪਲ ਮੈਡਮ, ਉਹਨਾਂ ਦੇ ਵੀ ਸਿਸਟਮ ਨੂੰ ਦੇਖ ਕੇ ਆਇਆ ਮੈਂ। ਸਿਸਟਮ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਵੀ ਲਿਖਿਆ। ਬੜੀ ਮਾਣ ਵਾਲੀ ਗੱਲ ਹੈ, ਮੈਂ ਆਪਣੇ ਆਪ 'ਚ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਜਿਹਨੂੰ ਜਿਹੜਾ ਮੈਨੂੰ ਸਾਡੀਆਂ ਬੱਚੀਆਂ ਲਈ, ਆਉਣ ਵਾਲੇ ਭਵਿੱਖ ਲਈ ਸਕੂਲਾਂ ਦੇ ਵਿੱਚ ਜਾ ਕੇ ਉਦਘਾਟਨ ਸਮਾਰੋਹ ਔਰ ਸਕੂਲਾਂ ਨੂੰ ਇੰਪਰੂਵ ਕਰਨ ਵਾਸਤੇ ਜੋ ਸਰਕਾਰ Fatehgarh churian ਨੂੰ ਇੰਨੇ ਗ੍ਰਾਂਟਾਂ ਦੇ ਕੇ ਜੋ ਮਾਣ ਬਖਸ਼ਦੀ ਹੈ, ਮੈਂ ਆਪਣੇ ਆਪ 'ਤੇ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਿਹਾ ਵੀ ਜਾਂ ਜੋ ਸਾਡੇ ਆਉਣ ਵਾਲੇ ਭਵਿੱਖ ਨੂੰ ਇੰਪਰੂਵ ਕਰਨ ਵਾਸਤੇ ਇੱਕ ਮੈਨੂੰ ਹਿੱਸਾ ਮਿਲਿਆ। ਮੈਂ ਜਿੰਨੇ ਵੀ ਸਾਡੇ Fatehgarh churian ਹਲਕੇ ਦੇ ਟੀਚਰ ਸਾਹਿਬਾਨ, ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਇੱਕ ਅਪੀਲ, ਇੱਕ ਬੇਨਤੀ ਕਰਨਾ ਚਾਹੁੰਦਾ, ਜੋ ਵੀ ਸਕੂਲਾਂ ਦੇ ਵਿੱਚ ਕਮੀ ਹੈ, ਉਸ ਕਮੀ ਨੂੰ ਜਾਣੂ ਕਰਵਾਇਆ ਜਾਏ, ਉਸ ਕਮੀ ਦੀ ਡਿਮਾਂਡ ਬਣਾ ਕੇ ਭੇਜੀ ਜਾਏ, ਤਾਂ ਜੋ ਆਪਣੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਨੂੰ ਅਸੀਂ ਸਵਾਰ ਸਕੀਏ।
ਪੰਨੂ ਸਾਹਿਬ,
ਆਪਣਾ ਜਿਹੜਾ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਦਾ ਬੜਾ ਮੁੱਦਾ ਉੱਠ ਰਿਹਾ ਵੀ ਉਹ ਚਾਰਜਸ ਵੱਖ ਵੱਖ ਤਰੀਕਿਆਂ ਨਾਲ ਚਾਰਜਸ ਵੱਧ ਜਾਂਦੇ।
ਜ਼ਰੂਰ ਇਹੋ ਜਿਹੀ ਗੱਲ ਕੋਈ ਧਿਆਨ ਜਾਊਗੀ ਤੇ ਸਰਕਾਰ ਉਹਨਾਂ ਦੇ ਐਕਸ਼ਨ ਲਊਗੀ।
ਸਰ, ਇੱਕ ਪ੍ਰਤਾਪ ਸਿੰਘ ਬਾਜਵੇ ਦੀ ਗ੍ਰਿਫਤਾਰੀ ਨੂੰ ਲੈ ਕੇ ਕਾਂਗਰਸ ਵੱਲੋਂ ਧਰਨਾ ਦਿੱਤਾ ਜਾ ਰਿਹਾ ਚੰਡੀਗੜ੍ਹ ਦੇ ਵਿੱਚ, ਜਿਹੜਾ ਉਹਨਾਂ ਨੂੰ FIR ਦਰਜ ਹੋ ਗਈ ਆ।
ਵੇਖੋ ਜੀ, ਪ੍ਰਤਾਪ ਸਿੰਘ ਬਾਜਵੇ ਨੂੰ ਵੇਖੋ, ਇਹੋ ਜਿਹੀਆਂ ਜਿਹੜੀਆਂ ਘਿਣਾਉਣੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਸਿਆਸਤ ਦਾ ਉਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ। ਜੇ ਕੋਈ ਕੰਮ ਕਰਦਾ ਹੈ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਸਤਿਕਾਰਯੋਗ ਸੀਐਮ ਸਾਹਿਬ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ। ਪੰਜਾਬ ਦੇ ਵਿੱਚੋਂ ਗੁੰਡਾ ਰਾਜ, ਪੰਜਾਬ ਦੇ ਵਿੱਚੋਂ ਨਸ਼ਾ, ਪੰਜਾਬ ਦੇ ਵਿੱਚੋਂ ਨਫ਼ਰਤ ਖਤਮ ਕਰਨਾ ਚਾਹੁੰਦੇ ਨੇ, ਆਪਸੀ ਪਿਆਰ ਵਧਾਉਣਾ ਚਾਹੁੰਦੇ ਨੇ। ਕਿਉਂਕਿ ਪ੍ਰਤਾਪ ਸਿੰਘ ਬਾਜਵਾ ਪਤਾ ਨਹੀਂ ਉਹਨਾਂ ਨੇ ਕੈਸੀ ਸਿਖਲਾਈ ਲਈ ਹੈ, ਕੈਸਾ ਸਿਸਟਮ ਦੇ ਵਿੱਚ ਉਹ ਰਹੇ ਆ।
ਉਲਟੀਆਂ ਸਿੱਧੀਆਂ ਜਿਹੜੀਆਂ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ। ਸਾਰਾ ਪੰਜਾਬ ਜਾਣਦਾ, ਪੂਰਾ ਵਰਲਡ ਜਾਣਦਾ ਕਿ ਜਿਹੜਾ ਉਹਨਾਂ ਨੇ ਸ਼ਬਦ ਬੋਲਿਆ ਕਿ 18 ਬੰਬ ਚੱਲ ਚੁੱਕੇ ਨੇ, 32 ਬੰਬ ਅਜੇ ਚੱਲਣੇ ਨੇ, ਇਹ ਪੰਜਾਬ ਦੇ ਕੋਈ ਭਲੇ ਲਈ ਥੋੜ੍ਹੀ ਬੋਲ ਰਹੇ, ਪੰਜਾਬੀਆਂ ਦੇ ਭਲੇ ਲਈ ਥੋੜ੍ਹੀ ਬੋਲ ਰਹੇ ਆ। ਪੰਜਾਬੀਆਂ ਵਾਸਤੇ ਬੁਰਾ ਸੋਚਦੀ ਰਹੀ ਹੈ ਕਾਂਗਰਸ। ਕਾਂਗਰਸ ਪਾਰਟੀ ਨੇ ਪਹਿਲੋਂ ਵੀ ਪੰਜਾਬ ਨਾਲ ਬੜਾ ਮਾੜਾ ਕੀਤਾ ਤੇ ਗਾਂਹ ਵੀ ਇਹਨਾਂ ਦਾ ਇਹੋ ਹੀ ਸੋਚ ਆ, ਇਹਨਾਂ ਦਾ ਇਹੋ ਹੀ ਪੰਜਾਬ ਆ, ਇਹਨਾਂ ਦਾ ਇਹੋ ਹੀ ਪਲਾਨ ਹੈ ਕਿ ਪੰਜਾਬ ਨੂੰ ਇਕਜੁੱਟ ਇਕੱਠੇ ਨਹੀਂ ਹੋਣ ਦੇਣਾ। ਆਪਸੀ ਭਾਈਚਾਰੇ ਨੂੰ ਪਾੜ ਪਾਉਣਾ ਚਾਹੁੰਦੇ ਨੇ, ਧਰਮ ਦੀ ਰਾਜਨੀਤੀ ਕਰਦੇ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਸਾਰੇ ਸ਼ਰਾਰਤੀ ਅਨਸਰਾਂ ਨੂੰ, ਪੰਜਾਬ ਨੂੰ ਅਮਨ ਸ਼ਾਂਤੀ ਦੇ ਨਾਲ ਜੀਓ।
ਮੈਂ ਪ੍ਰਿੰਸੀਪਲ ਸਰਕਾਰੀ ਸੀਨੀਅਰ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Fatehgarh churian ਲੜਕੇ ਦੀ ਐਜ਼ ਏ ਪ੍ਰਿੰਸੀਪਲ ਪਿਛਲੇ 8 ਸਾਲ ਤੋਂ ਭੂਮਿਕਾ ਨਿਭਾ ਰਹੀ ਹਾਂ। ਤੋ ਪੰਨੂ ਸਾਹਿਬ ਅੱਜ ਉਦਘਾਟਨ ਕਰਨ ਆਏ ਸਾਡੇ ਸਕੂਲ ਦਾ। ਸਕੂਲ ਦੇ ਵਿੱਚ ਇੱਕ ਨਵਾਂ ਕਮਰਾ ਬਣਿਆ ਹੈ, ਜਿਹਦਾ ਉਹ ਅੱਜ ਉਦਘਾਟਨ ਕਰਨ ਆਏ। ਉਹਦੀ ਲਗਭਗ 9,55,000 ਦੇ ਕਰੀਬ ਗ੍ਰਾਂਟ ਆਈ ਸੀ। ਇਹਦੇ ਤੋਂ ਇਲਾਵਾ ਵੀ ਸਾਡਾ ਟਾਈਲ ਵਰਕ ਚੱਲਿਆ ਹੈ ਰੂਮਸ ਦੇ ਵਿੱਚ, ਹੈ ਨਾ, ਤਕਰੀਬਨ ਮਿਲਾ ਕੇ 17-18 ਲੱਖ ਦੇ ਕਰੀਬ ਗ੍ਰਾਂਟ ਆਈ, ਜਿਹੜੀ ਅਸੀਂ ਬੜੇ ਵਧੀਆ ਤਰੀਕੇ ਨਾਲ ਯੂਜ਼ ਕੀਤੀ ਔਰ ਕਰਵਾਈ। ਪੰਨੂ ਸਾਹਿਬ ਨੇ ਆ ਕੇ ਅੱਜ ਉਦਘਾਟਨ ਕੀਤਾ, ਬੜਾ ਵਧੀਆ ਮਹਿਸੂਸ ਹੋਇਆ ਸਾਨੂੰ ਕਿ ਚਲੋ ਇੰਨੇ ਸ਼ਾਰਟ ਟਾਈਮ 'ਚੋਂ ਟਾਈਮ ਕੱਢ ਕੇ ਸਾਡੇ ਸਕੂਲ ਆਉਣਾ, ਬੜਾ ਬਿਜ਼ੀ ਸ਼ਡਿਊਲ ਹੈ ਉਹਨਾਂ ਦਾ। ਔਰ ਹਮੇਸ਼ਾ ਹੀ ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਕਿ ਹਮੇਸ਼ਾ ਹੀ ਪੰਨੂ ਸਾਹਿਬ ਵੱਲੋਂ ਸਾਨੂੰ ਹਮੇਸ਼ਾ ਸਹਿਯੋਗ ਮਿਲਿਆ ਹੈ। ਸਕੂਲ ਦੇ ਕਿਸੇ ਕੰਮ ਨੂੰ ਵੀ ਉਹਨਾਂ ਨੇ ਰੁਕਣ ਨਹੀਂ ਦਿੱਤਾ, ਜਿਹੜੀ ਗ੍ਰਾਂਟ ਦੀ ਜ਼ਰੂਰਤ ਪਈ ਹਮੇਸ਼ਾ ਪ੍ਰੋਵਾਈਡ ਕੀਤੀ। ਸਾਡਾ ਸਕੂਲ ਪੀਐਮ ਸ਼੍ਰੀ ਵਿੱਚ ਲਿਆਉਣ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਸੋਚਿਆ ਇਸ ਸਕੂਲ ਨੂੰ ਪੀਐਮ ਸ਼੍ਰੀ 'ਚ ਆਉਣਾ ਚਾਹੀਦਾ ਹੈ। ਪੀਐਮ ਸ਼੍ਰੀ ਦੇ ਵਿੱਚ ਵੀ ਬਹੁਤ ਸਾਰੀਆਂ ਲੱਖਾਂ ਦੇ ਕਰੀਬ ਗ੍ਰਾਂਟਾਂ ਆਈਆਂ ਨੇ ਤੇ ਹੋਰ ਵੀ ਆਉਣੀਆਂ ਨੇ। ਉਹ ਸਾਰਾ ਸਹਿਯੋਗ ਪੰਨੂ ਸਾਹਿਬ ਨੇ ਸਾਨੂੰ ਦਿੱਤਾ। ਹੁਣੇ ਹੁਣੇ ਗਰਾਊਂਡ ਦੀ ਗੱਲ ਹੋਈ ਸੀ, ਉਹ ਕਹਿੰਦੇ ਮੈਡਮ ਫਿਕਰ ਹੀ ਨਾ ਕਰੋ, ਉਹ ਵੀ ਤੁਹਾਡਾ ਕੰਮ ਹੋਇਆ ਹੀ ਸੋਹਣਾ। ਸੋ ਪੰਨੂ ਸਾਹਿਬ ਦੇ ਸਹਿਯੋਗ ਨਾਲ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ, ਇਹਨਾਂ ਸਾਰਿਆਂ ਦੇ ਯਤਨਾਂ ਸਦਕਾ ਅੱਜ ਸਾਡਾ ਸਕੂਲ ਇੱਕ ਵਧੀਆ ਮੁਕਾਮ ਤੇ ਆ ਕੇ ਖੜਾ ਹੋਇਆ ਤੇ ਉਮੀਦ ਹੈ ਕਿ ਅੱਗੇ ਤੋਂ ਵੀ ਸਾਡਾ ਸਕੂਲ ਹੋਰ ਤਰੱਕੀ ਕਰੇ।
ਠੀਕ, ਧੰਨਵਾਦ।